ਸਰ, ਮੈਂ ਤਾਂ ਇੱਕ ਹੱਥ ਜੋੜ ਕੇ ਬੇਨਤੀ ਇਹ ਕਰਾਂਗਾ ਵੀ ਇਹ ਜਿਹੜੇ ਵੀ ਸਾਡੇ ਤੇ ਝੂਠੇ ਆਰੋਪ ਇੰਨੇ ਲਗਾਏ ਹੈਗੇ ਨੇ, ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ ਦਸ ਨੂੰਹਾਂ ਅਗਰ ਰਹਿੰਦੀਆਂ ਪਈਆਂ ਹੈਗੀਆਂ, ਕਿਆ ਅਸੀਂ ਦਹੇਜ ਮੰਗਣ ਵਾਲੇ ਹੈਗੇ ਹਾਂ? ਦਹੇਜ ਅਸੀਂ ਕੀਆ? ਦਹੇਜ ਤਾਂ ਉਹ ਬੰਦਾ ਮੰਗਦਾ ਹੈਗਾ ਜਿਹਦੇ ਕੋਲ ਕੋਈ ਕਮੀ ਹੋਵੇ। ਔਰ ਸੈਕੰਡ ਚੀਜ਼, ਟੌਰਚਰ ਕਰਦੇ। ਅਰੇ ਯਾਰ, ਟੌਰਚਰ ਕਰਦੇ ਹੈਗੇ। ਮਹੀਨਾ ਵਿਆਹ ਦੇ ਵਿੱਚ ਵੀਹ ਦਿਨ ਆਪਾਂ ਯੂਰਪ ਹਨੀਮੂਨ ਤੇ ਭੇਜ ਦਿੱਤਾ, ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ ਤੇ ਕਿੱਟੀ ਤੇ ਜਾ ਰਹੇ ਹੈਗੇ ਨੇ, ਤੀਹ ਤੀਹ ਹਜ਼ਾਰ ਦੇ ਜਿਮ ਜੁਆਇਨ ਕਰਾਏ ਹੋਏ ਹੈਗੇ ਨੇ। ਅਗਰ ਇਹ ਵਾਲਾ ਟੌਰਚਰ ਹੈ ਤਾਂ ਫਿਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੋ ਅਸੀਂ ਤੁਹਾਡੇ ਨਾਲ ਪਿਛਲੇ ਦਿਨੀ ਵੀਡੀਓ ਸ਼ੇਅਰ ਕੀਤੀ ਸੀ, ਜੋ ਕਿ ਲੁਧਿਆਣਾ ਤੋਂ ਮਾਮਲਾ ਸਾਹਮਣੇ ਆਇਆ ਸੀ, ਜੋ ਕਿ ਲੜਕੀ ਦੇ ਪਿਤਾ ਵੱਲੋਂ ਆਪਣੀ ਧੀ ਦੇ ਵਿਆਹ ਤੇ ਚਾਰ ਕਰੋੜ ਰੁਪਈਆ ਖਰਚ ਕੀਤਾ ਗਿਆ ਸੀ ਅਤੇ ਲੜਕੇ ਵਾਲਿਆਂ ਉੱਪਰ ਵੱਡੇ ਇਲਜ਼ਾਮ ਲਗਾਏ ਗਏ ਸੀ ਕਿ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਹੁਣ ਇਸ ਮਾਮਲੇ ਨੂੰ ਲੈ ਕੇ ਲੜਕੇ ਵਾਲਿਆਂ ਦਾ ਵੀ ਬਿਆਨ ਸਾਹਮਣੇ ਆਇਆ ਹੈ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਰ, ਮੈਂ ਤਾਂ ਇੱਕ ਹੱਥ ਜੋੜ ਕੇ ਬੇਨਤੀ ਇਹ ਕਰਾਂਗਾ ਵੀ ਇਹ ਜਿਹੜੇ ਵੀ ਸਾਡੇ ਤੇ ਝੂਠੇ ਆਰੋਪ ਇੰਨੇ ਲਗਾਏ ਹੈਗੇ ਨੇ, ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ ਦਸ ਨੂੰਹਾਂ ਅਗਰ ਰਹਿੰਦੀਆਂ ਪਈਆਂ ਹੈਗੀਆਂ, ਕਿਆ ਅਸੀਂ ਦਹੇਜ ਮੰਗਣ ਵਾਲੇ ਹੈਗੇ ਹਾਂ? ਦਹੇਜ ਅਸੀਂ ਕੀਆ? ਦਹੇਜ ਤਾਂ ਉਹ ਬੰਦਾ ਮੰਗਦਾ ਹੈਗਾ ਜਿਹਦੇ ਕੋਲ ਕੋਈ ਕਮੀ ਹੋਵੇ। ਔਰ ਸੈਕੰਡ ਚੀਜ਼, ਟੌਰਚਰ ਕਰਦੇ। ਅਰੇ ਯਾਰ, ਟੌਰਚਰ ਕਰਦੇ ਹੈਗੇ। ਮਹੀਨਾ ਵਿਆਹ ਦੇ ਵਿੱਚ ਵੀਹ ਦਿਨ ਆਪਾਂ ਯੂਰਪ ਹਨੀਮੂਨ ਤੇ ਭੇਜ ਦਿੱਤਾ, ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ ਤੇ ਕਿੱਟੀ ਤੇ ਜਾ ਰਹੇ ਹੈਗੇ ਨੇ, ਤੀਹ ਤੀਹ ਹਜ਼ਾਰ ਦੇ ਜਿਮ ਜੁਆਇਨ ਕਰਾਏ ਹੋਏ ਹੈਗੇ ਨੇ। ਅਗਰ ਇਹ ਵਾਲਾ ਟੌਰਚਰ ਹੈ ਤਾਂ ਫਿਰ।
ਜੀ।
ਹਾਂ, ਵੈਸੇ ਤਾਂ ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ। ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਕੁ ਸ਼ਰਮਨਾਕ ਕੰਮ ਹੈਗਾ ਜਿਹਦੇ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਵਿੱਚ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ? ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ, ਨਾ ਦੇਵੇ ਮੁੰਡਾ, ਚਾਹੇ ਉਹ ਚਾਹੇ ਕੰਮ ਹੋਣੇ ਹੈਗੇ ਤੇ।
ਇਹ ਤਾਂ ਖਰਾਬ ਕਰਨਾ ਚਾਹੁੰਦੇ ਸੀ, ਕੀ ਇਹਨਾਂ ਦਾ ਮੋਟਿਵ ਕੀ?
ਮਤਲਬ ਇਹਨਾਂ ਦਾ ਮੋਟਿਵ ਪੈਸਾ, that only the only thing is money. ਕਿਉਂਕਿ ਜਿਸ ਵੇਲੇ ਗੱਲ ਹੋਈ ਹੈ, ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕਿਆ ਹੋ ਗਿਆ, ਇੰਨੀ ਗੱਲ ਹੋ ਗਈ। ਕਹਿੰਦਾ ਨਹੀਂ ਜੀ, ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਂ ਲਵਾਉਣਗੇ, ਚਾਰ ਕਰੋੜ ਰੁਪਈਆ ਦੇਣਗੇ, ਮੈਂ ਤਾਂ ਕੁੜੀ ਤਾਂ ਭੇਜਣੀ। ਬਈ ਤੂੰ ਕੋਠੀ ਲਵਾਣੀ ਕੱਲ। ਇੱਕ ਬੇਟਾ ਜੀ ਹੁੰਦਾ, ਇੱਕ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਬੇਟੇ ਦੀ ਸ਼ਾਦੀ ਕਰਤੀ, ਬੇਟੀ ਦੀ ਕਰ ਦੇਣੀ ਹੈਗੀ ਹੈ। ਉਸ ਤੋਂ ਬਾਅਦ ਇਹਦੀ ਇਹ ਸਭ ਕੁਝ ਉਹਨੇ ਕਿਤੇ ਨਾਲ ਥੋੜਾ ਲੈ ਜਾਣੀ ਹੈਗੀ ਹੈ। ਕੁਝ ਵੀ ਹੁੰਦਾ, ਸਾਡਾ ਵੀ ਸਮਾਨ ਹੈ। ਆਫਟਰ ਆਲ ਅਸੀਂ ਕਿਹਦੇ ਵਾਸਤੇ ਕਮਾਈਦਾ ਹੈ?
ਔਲਾਦ ਵਾਸਤੇ ਕਮਾਈਦਾ। ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤਾਂ ਲਾਹਨਤ ਤੇ ਸਾਡੇ ਤੇ ਵੀ।
ਬੇਟਾ ਕਿਉਂ ਨਹੀਂ ਆਇਆ ਇਸ ਵਾਰ? ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਨਹੀਂ, ਅੱਜ ਉਹ ਥੋੜਾ ਜਿਹਾ ਉਹਦੇ ਤੇ ਕੇਸ ਪਿਆ ਹੋਇਆ ਹੈਗਾ।
ਤੁਸੀਂ ਹਨੀਮੂਨ ਤੇ ਗੱਲ ਕੀਤੀ ਹੈ ਵੀ ਹਨੀਮੂਨ ਯੂਰਪ ਭੇਜਿਆ ਤੁਸੀਂ, ਪਰ
Due to that.
ਕਿੰਨੇ ਪੈਸਾ, ਕਿੰਨਾ ਖਰਚਾ ਆਇਆ ਹੋਇਆ?
ਉਹ ਪਰ ਉਹ ਇਲਜ਼ਾਮ ਲਗਾ ਰਹੇ ਆ ਵੀ ਕੋਈ ਐਕਸਟਰਾ ਮੈਰਿਟਲ ਅਫੇਅਰ ਸੀ ਅਫੇਅਰ ਸੀ ਇਹਨਾਂ ਦਾ, ਵੀਡੀਓ ਕਾਲ ਵੀ ਦਿਖਾਈ ਆ ਉਹਨਾਂ ਨੇ।
ਸਰ, ਇਦਾਂ ਮੈਂ she is very clever in morphing. मतलब वो उसने पहले तो सबसे पहले हमारे बेटे के जब ये गई है, उसके बाद इसने कैम, कैमरे, उसके मोबाइल भी हैक किया, हमारे घर के कैमरे भी हैक किए। हैक क्या किया, एक्सेस था इसके पास। अब घर में बहू है तो एक्सेस हम तो देंगे ही। और हमारे हमारे दिमाग में ये भी नहीं है भी इसका एक्सेस अभी बंद कर दें।
ਹੂੰ
हम हमने तो ऐसा कुछ सोचा ही नहीं हुआ है।
ਹੂੰ
अगर आपके दिमाग में कोई प्लानिंग चल रही है तो उसका यार मैं हम क्या कर सकते हैं? हम तो मतलब जैसे मेरी ये बुआ है, हम तो उसी तरह से लेके आए थे।
वैसे ये सारे तीन महीने के अंदर ही सारा हुआ था, ये सारा कुछ आपका।
हाँ,
शादी अभी कितने दिन रही?
ਦੇਖੋ ਜੀ, ਤਿੰਨ ਮਹੀਨੇ ਦਾ ਇਹ ਲੜਕੇ ਇਹ ਕਹਿ ਰਹੀ ਜੀ ਲੜਕਾ ਜੂਆ ਖੇਡਦਾ ਹੈ, ਨਸ਼ੇ ਕਰਦਾ ਹੈ।
ਹੂੰ ਹੂੰ।
ਇਹ ਤਿੰਨ ਤਿੰਨ ਮਹੀਨੇ ਇਹ ਮਤਲਬ ਦੋਨੋਂ ਕੋਰਟਸ਼ਿਪ ਵਿੱਚ ਰਹੇ ਹੈ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਤਾਂ ਤਿੰਨ ਦਿਨ ਵਿੱਚ ਪਤਾ ਲੱਗ ਜਾਂਦਾ ਹੈ। ਤਿੰਨ ਮਹੀਨੇ ਦਾ ਬਹੁਤ ਲੰਬਾ ਟਾਈਮ ਹੈਗਾ ਵੇ। ਅਗਰ ਜੁਆਰੀਆ ਹੈਗਾ ਵੇ, ਤਿੰਨ ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ। ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨੇ, ਸਟੱਡੀ ਦਾ ਅਸੀਂ ਕਹਿ ਸਾਡੇ ਬੱਚੇ ਜਦ ਬਾਰ੍ਹਵੀਂ ਕੀਤੀ ਤੇ ਮੈਂ ਅਸੀਂ ਬੀਏ ਦੇ ਕੋਈ ਥੋੜਾ ਲਿਆਂਗੇ, ਕੋਈ ਅਸੀਂ ਡਿਗਰੀ ਥੋੜਾ ਲੈਣੀ ਹੈਗੀ ਇਹਦੇ ਕੋਲ। ਸਾਨੂੰ ਤਾਂ ਇਹ ਸੀਗਾ ਵੀ ਪੜ੍ਹੀ ਲਿਖੀ ਇਸ ਕਰਕੇ ਰਹਿ ਰਹੇ ਹਾਂ ਵੀ ਚਲੋ ਆਉਣ ਵਾਲੀ ਜਨਰੇਸ਼ਨ ਤੇ ਜਿਹੜੇ ਬੱਚੇ ਹੋਣਗੇ, ਥੋੜ੍ਹੇ ਜਿਹੇ ਪੜ੍ਹ ਲਿਖ ਜਾਣਗੇ, ਠੀਕ ਹੈ? ਕਿਉਂਕਿ ਸ਼ੁਰੂ ਤੋਂ ਇਹ ਕੰਮਾਂ ਕਾਰਾਂ 'ਚ ਪੈ ਗਏ, ਆਪਣੇ ਬਿਜ਼ਨਸ ਵਿੱਚ ਪੈ ਗਏ, ਨਹੀਂ ਪੜ੍ਹਾਈ ਕੀਤੀ। ਪਰ ਉਸ ਤੋਂ ਵਧੀਆ ਪੜ੍ਹਾਈ ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ। ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ।
ਨਹੀਂ, ਐਸਾ ਕੀ ਹੋਇਆ ਕਿ ਆਰੋਪ ਲਗਾ ਪ੍ਰਤਿਆਰੋਪ ਲੱਗੇ ਤੁਹਾਡੇ?
Sir, only the only thing is money.
ਤੁਸੀਂ ਕੁੜੀ ਵਾਲਿਆਂ ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਵੀ ਬੇਟਾ ਜਿਹੜਾ ਦਸਵੀਂ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਨਹੀਂ?
Only the only thing is money. ਅਸੀਂ ਬਾਰ੍ਹਵੀਂ ਕਿਹਾ ਹੋਇਆ ਸੀਗਾ।
ਪਰ ਵੀ ਕਿਹਾ ਹੋਇਆ।
ਯੈਸ, ਔਰ ਉਸ ਤੋਂ ਬਾਅਦ ਉਹਦੇ ਚਾਚੇ ਸਹੁਰੇ ਨੇ ਉਹਨੂੰ ਕਿਹਾ, ਕੁੜੀ ਨੂੰ ਬੁਲਾ ਕੇ, ਬੇਟਾ, ਸਾਡਾ ਬੱਚਾ ਇੰਨਾ ਪੜ੍ਹਿਆ ਹੋਇਆ, ਤੂੰ ਇੰਨੀ ਪੜ੍ਹੀ ਲਿਖੀ ਹੈ, ਐਡਜਸਟ ਕਰ ਲੇਂਗੀ? ਹਾਂ ਹਾਂ ਦਾਦੂ, ਮੇਰੇ ਕੋ ਕੋਈ ਐਸੀ ਦਿੱਕਤ ਨਹੀਂ ਹੈ, ਕੋਈ ਐਸੀ ਦਿੱਕਤ ਨਹੀਂ।
ਤੁਹਾਡੇ ਕੋਲ ਪ੍ਰੂਫ ਹੋਣੇ, ਫੋਟੋ ਤੇ ਫੋਟੋ ਪ੍ਰੂਫ ਤੇ ਸਭ ਕੀ ਹੈ ਤੁਹਾਡੇ ਕੋਲ?
ਮੇਰੇ ਕੋਲ ਤਾਂ ਬਹੁਤ ਹੈਗਾ ਵੇ। ਇੱਕ ਮਿੰਟ।
ਹੋਰ ਇਹ
ਮਤਲਬ ਤਿੰਨ ਮਹੀਨੇ ਦੇ ਵਿੱਚ ਸਾਡੀ ਨੂੰਹ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ, ਉਹ ਚਾਰ ਵਾਰੀ ਅਸੀਂ ਸਾਨੂੰ ਉਹਨੂੰ ਹਸਪਤਾਲ ਦਾਖਲ ਕਰਾਉਣਾ ਪਿਆ, ਫੋਰ ਟਾਈਮ। ਕਦੀ ਉਹਦਾ ਬੀਪੀ ਵਧਿਆ ਹੋਇਆ, ਕਦੀ ਉਹਦੀ ਸ਼ੂਗਰ ਲੋ ਹੋ ਰਹੀ ਹੈ। ਅਰੇ ਯਾਰ, ਮੈਂਟਲ ਟੌਰਚਰ।
ਇਹ ਤੁਸੀਂ ਇਹ ਗੈਂਬਲਿੰਗ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ?
ਹਾਂਜੀ।
ਇਹ ਕੌਣ ਕਰ ਕੌਣ ਰਿਹਾ?
ਇਹ palak malhotra ਜਨਰਲ ਇਲਜ਼ਾਮ।
ਜਿਨ੍ਹਾਂ ਨੇ ਇਲਜ਼ਾਮ ਮਤਲਬ ਤੁਹਾਡੇ ਨੂੰ ਸਾਹਮਣੇ ਕਰਕੇ, ਕੈਮਰੇ ਦੇ ਸਾਹਮਣੇ
ਹੋਰ ਦਿਖਾ ਦਿਓ, ਹੋਰ ਦਿਖਾਓ ਜੀ, ਹੋਰ ਪੇਜ ਦਿਖਾ ਦਿਓ।
ਇਹ ਦਿਖਾ ਰਹੀ ਸੀ ਫੋਟੋ ਜੋ ਉਹਨਾਂ ਨਾਲ ਮਾਰ
ਇੱਕ ਮਿੰਟ।
ਗੈਂਬਲਿੰਗ।
ਕੁਟਾਈ।
ਇਹ ਇਹ ਕਿਹਦੇ ਕਿਹਦੇ ਨਿਸ਼ਾਨ ਨੇ?
ਇਹ ਮਾਰ ਕੁਟਾਈ ਦੇ ਜਿਹੜੇ ਮਾਰ ਜਿਸ ਦਿਨ ਮਾਰ ਕੇ ਗਏ ਨੇ,
ਕਿਹਦੇ ਕਿਹਦੇ ਨਾਲ ਹੋਈ?
ਸੱਸ
twenty fifth of October.
ਕਿ
ਸੱਸ ਨਾਲ, ਸੱਸ।
ਇਹ ਗੈਂਬਲਿੰਗ
ਇਹ ਸੱਸ ਨਾਲ?
ਹਾਂਜੀ।
ਹੋਰ ਦਿਖਾ ਦਿਓ।
ਬੱਚਿਆਂ ਨੂੰ ਪਤਾ ਹੋਏਗਾ ਜੀ।
ਹੋਰ ਕੀ ਹੈ ਜੀ ਤੁਹਾਨੂੰ ਕੁਝ ਸਬੂਤ ਦਿਖਾਣਾ?
ਆਹ ਦੇਖੋ ਨਾ, ਆਹ ਫੋਟੋਆਂ ਤਾਂ ਦੇਖੋ ਤੁਸੀਂ। ਅੱਛਾ, ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਆਹ ਦੇਖੋ, ਇੱਕ ਮਿੰਟ।
ਕਰਵਾ ਚੌਥ।
ਇਹ ਇਹ ਕਰਵਾ ਚੌਥ ਇੱਕ ਦਿਨ ਪਹਿਲਾਂ ਦੀ, ਤੇਈ ਨੂੰ ਕਰਵਾ ਸੀਗਾ।
ਇੱਧਰ ਆਈਏ।
ਆ ਆ
ਕੈਮਰੇ ਕੈਮਰੇ
ਤੇ ਪੱਚੀ ਨੂੰ ਚਲੀ ਗਈ, ਇਹ ਸਾਰਾ ਸਮਾਨ ਲੈ ਕੇ।
ਦੇਖੋ, ਆਹ ਸਾਰਾ ਸਮਾਨ ਪਾਇਆ। ਈਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਅਹ, ਪੁਸ਼ਤੈਨੀ ਅਹ, ਹੁੰਦਾ ਹੈ ਜਿਹੜਾ ਡੇ ਡੇ ਟੂ ਡੇ, ਮਤਲਬ ਮਤਲਬ ਮੇਰੀ ਮਦਰ ਨੂੰ ਉਹਨਾਂ ਦੀ ਸੱਸ ਨੇ ਪਾਇਆ ਸੀਗਾ।
ਬੱਚਾ ਤੇ ਪਾ ਪੰਜਾਂਗੜਾ, ਪੰਜਾਂਗੜਾ ਹੁੰਦਾ।
ਹਾਂ, ਪੁਸ਼ਤੈਨੀ ਜਿਹੜਾ ਤੁਸੀਂ ਕਹਿੰਦੇ ਹੋ।
ਹਾਂ, ਪੰਜਾਂਗਲੇ, ਉਹ ਵੀ ਉਹ ਵੀ ਇਹਨੂੰ ਉਹ ਵੀ ਸਾਡੇ ਕੋਲ ਹੈਗੀ ਆ, ਉਹ ਵੀ ਪਾਏ, ਉਹ ਵੀ ਲੈ ਗਈ।
ਉਹ ਵੀ ਲੈ।
ਚਲੋ, ਅ- ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ।
ਆ ਪੇਪਰ ਆ। ਕਿੰਨਾ ਕੁ ਸੋਨਾ ਲੈ ਕੇ ਲੱਗ
ਸੋਨਾ I think near about ਲੈ ਗਈ ਉਹਨੇ ਸਵਾ ਡੇਢ ਕਰੋੜ ਜਿੰਨਾ ਸੀਗਾ ਸੋਨਾ ਸਾਰਾ।
ਤੇ ਇੱਕ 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 ਇਹ ਗੱਲ ਦੱਸੋ, ਗੈਂਬਲਿੰਗ ਦੇ ਇਲਜ਼ਾਮ ਤੁਹਾਡੇ ਮੁੰਡੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਆ?
ਕੌਣ?
ਕੁੜੀ।
ਕੁੜੀ।
ਸਰ, ਇਦਾਂ ਨਾ, ਆਹ ਦੇਖੋ, ਤੁਹਾਡੇ ਸਾਹਮਣੇ ਹੈਗਾ।
ਇਹ ਕਿਹੜੀ ਜਗ੍ਹਾ?
ਇਹ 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 ਮਤਲਬ ਜਿਹੜੀ ਗੈਂਬਲਿੰਗ ਹੈਗੀ ਹੈ, ਅਗਰ ਬਹਿ ਕੇ ਬੱਚੇ ਕਰਦੇ ਹੈਗੇ ਨੇ ਤਾਂ ਆਪਾਂ ਉਹਨੂੰ ਉਸ ਕੀ ਸ਼੍ਰੇਣੀ ਚ ਲਿਜਾਣਾ ਚਾਹੁੰਦੇ ਹਾਂ।
ਤੇ ਇਹ ਤੁਹਾਡੇ ਘਰ ਇਹ ਤੁਹਾਡੇ ਘਰ ਕੀਤੀ ਜਾ ਰਹੀ ਹੈ?
ਇਹ ਨਹੀਂ, ਸਾਡੇ ਨਹੀਂ ਘਰ ਕੀਤੀ ਜਾ ਰਹੀ, ਇਹ ਕਿਤੇ ਹੋਰ ਹੀ ਹੋਣੇ ਹੈਗੇ ਨੇ।
ਤੁਹਾਡਾ ਬੇਟਾ ਨਾਲ ਨਹੀਂ ਸੀ ਉਸ ਸਮੇਂ?
ਅਮ, ਦੇਖੋ, ਇਹਦੇ ਬਾਰੇ ਨਾ ਅਹ, ਬੇਟਾ ਹੀ ਦੱਸ ਸਕਦਾ ਐਗਜ਼ੈਕਟ। ਇਹ ਤਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ। ਅੱਛਾ, ਉਸ ਤੋਂ ਬਾਅਦ ਆਹ ਦੇਖੋ, ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ।
ਇਹ ਕਰਵਾ ਚੌਥ।
ਇਹ ਹਨੀਮੂਨ ਤੋਂ ਵਾਪਸ ਆਉਣ ਤੇ ਬਾਅਦ ਪੂਰਾ ਅਸੀਂ
ਕੰਗਲ ਸਜਾ।
ਹਨੀਮੂਨ ਤੇ ਕਿੰਨਾ ਟਾਈਮ ਲੱਗ ਗਿਆ ਹਨੀਮੂਨ ਤੇ?
ਉਹਦਾ welcome ਕੀਤਾ। ਵੀਹ ਕੁ ਦਿਨ I think. ਹਾਂ, ਦਸ ਤੋਂ ਲੈ ਕੇ ਬਾਰਾਂ ਲੱਖ ਰੁਪਏ ਦਾ।
ਅੱਛਾ ਜੀ, ਕਿੰਨਾ ਕੁ ਖਰਚਾ ਆਇਆ ਉਹਦੇ?
ਹਾਂ, ਯ- ਉਹ
ਹਨੀਮੂਨ ਤੇ ਖਰਚਾ ਆਇਆ। ਕਿਹੜੀ ਜਗ੍ਹਾ ਗਏ ਸੀ?
ਯੂਰਪ ਦੇ।
ਇਹ ਯੂਰਪ ਦੇ ਵਿੱਚ ਪ- ਪੰਜ ਕੇ ਸੱਤ ਕੰਟਰੀ ਗਏ, ਸਵਿਟਜ਼ਰਲੈਂਡ ਵੀ ਗਏ ਨੇ।
ਜਿਹੜੀ ਇਹ ਕਰੋੜ ਰੁਪਏ ਦੀ ਗੱਡੀ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ, ਚਲੋ ਤੁਸੀਂ ਬਿਲਕੁਲ ਬਾਤ, ਉਹਦਾ ਕੀ ਮਤਲਬ ਗੱਡੀ ਦਾ ਕੀ ਹੈ?
ਹਾਂਜੀ, ਗੱਡੀ ਦਾ ਸਰ ਤਾਂ ਅਸੀਂ ਅਸੀਂ ਗੱਡੀਆਂ ਤੋਂ ਕੀ ਲੈਣਾ ਦੇਣਾ? ਸਾਡੇ ਕੋਲ ਪੰਜ ਪੰਜ ਗੱਡੀਆਂ ਕਰਦੀਆਂ।
ਔਰ ਤੁਸੀਂ ਕੀ ਇਨਸਾਫ
ਐਂਡ ਸੈਕੰਡ,
ਉਹ ਇਹ ਕਹਿ ਰਹੇ ਕਿ ਚਾਰ ਕਰੋੜ ਰੁਪਇਆ
ਮੰਗ ਕੀ ਕਰਦੇ?
ਹਾਂਜੀ,
ਵਿਆਹ ਤੇ ਲਾਇਆ ਔਰ ਮਰਸੀਡੀਜ਼ ਕਾਰ ਵੀ ਮੰਗੀ ਇਹਨਾਂ ਨੇ।
ਮਰਸੀਡੀਜ਼ ਕਾਰ ਮੰਗੀ ਕਹਿੰਦੇ ਅਸੀਂ, ਕਹਿੰਦੇ ਸੀ ਇਨੋਵਾ ਦੇਣੀ ਸੀ, ਤੁਸੀਂ ਮਰਸੀਡੀਜ਼ ਮੰਗੀ ਹੈ ਸਾਡੇ ਤੋਂ।
ਚਾਰ ਕਰੋੜ ਵਿਆਹ ਤੇ ਲਾਇਆ, ਮਰਸੀਡੀਜ਼ ਕਾਰ ਵੀ ਮੰਗੀ ਗਈ।
ਅਸੀਂ ਸਰ ਕਹਿਣ ਕਹਿਣਗੇ ਅਸੀਂ ਤਾਂ ਹੈਲੀਕਾਪਟਰ ਵੀ ਮੰਗਿਆ।
ਹਾਂਜੀ ਹਾਂਜੀ। ਉਹ ਕਹਿੰਦੇ ਸੱਤਰ ਲੱਖ ਦੀ ਮਰਸੀਡੀਜ਼।
ਦੇਖੋ ਨਾ, ਕਿਸੇ ਦਾ ਮੂੰਹ ਤਾਂ ਨਹੀਂ ਫੜਿਆ ਜਾ ਸਕਦਾ।
ਨਹੀਂ, ਮਰਸੀਡੀਜ਼ ਤੁਸੀਂ ਉਹਨਾਂ ਨੇ ਦਿੱਤੀ ਕਿ ਨਹੀਂ?
ਅਸੀਂ ਅਸੀਂ ਸਰ ਮਰਸੀਡੀ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ, ਆਪਣੇ ਲੜਕੀ ਨੂੰ ਦਿੱਤੀ।
ਅੱਛਾ।
ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਤੇ ਨਾ ਉਹਦੀ ਵਾਈਫ ਨੇ ਕਦੀ ਉਧਰ ਤੱਕਿਆ ਵੀ ਹੋਣਾ ਵੀ ਕਿਆ ਆਈ ਹੋਈ ਹੈ ਕਿ ਨਹੀਂ ਆਈ ਹੋਈ। ਕਿਉਂ ਸਾਨੂੰ ਕੋਈ ਲਾਲਚ ਕਾਹਦਾ ਲਾਲਚ ਹੈ? ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਪ ਹੀ ਚਲਾਉਂਦੀ ਸੀ, ਮਤਲਬ ਦਿਨ ਦੇ ਵਿੱਚ ਪੰਜ ਕੁ ਵਾਰੀ ਇਹਨੇ ਮਾਇਕੇ ਜਾਣਾ ਹੁੰਦਾ ਸੀਗਾ।
ਕੀ ਮੰਗ ਹੈ ਜੀ ਤੁਹਾਡੀ? ਇੱਕ ਮਿੰਟ, ਇੱਕ ਮਿੰਟ, ਚਾਚੀ ਦੀ ਗੱਲ।
ਇੱਕ ਮਿੰਟ ਨਾ, ਕੀ ਮੰਗ ਕੀ ਹੈ ਜੀ ਤੁਹਾਡੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਹੈਗੀ ਹੈ, ਇੱਕ ਤਾਂ ਜਿਹੜਾ ਅਸੀਂ ਐਮ ਐਲ ਆਰ ਕਟਾ ਕੇ ਜਿਹੜੀ ਮਾਰਕੁੱਟ ਕਰਕੇ ਗਏ ਨੇ, ਉਹਦੇ ਚ ਸਿਰਫ ਨਾਮ ਇਹਦੇ ਫਾਦਰ ਤੇ ਕੰਪਲੇਂਟ ਹੋਈ ਹੈ, ਤਿੰਨ ਨਾਮ ਹੋਰ ਨੇ ਉਹ ਵਿੱਚ ਹੋਣੇ ਚਾਹੀਦਾ। ਦ ਸੈਕੰਡ, ਜਿਹੜੀ ਸਾਡੇ ਨਾਲ ਕਰੈਕਟਰ ਐਸੈਸੀਨੇਸ਼ਨ ਹੋਈ ਹੈਗੀ ਹੈ, ਮਤਲਬ ਦਸ ਨੂੰਹਾਂ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਰੇਆਮ ਉਹ ਇੰਨੀ ਗੱਲ ਕਰੇ। ਅਸੀਂ ਤਾਂ ਕਹਿੰਦੇ ਆ ਸਰ, ਸਾਡਾ ਥੋੜਾ ਸਾਥ ਦਿਓ, ਥੋੜਾ ਜਿਹਾ ਸਾਨੂੰ ਨਿਆਂ ਜ਼ਰੂਰ ਦਿਲਵਾਓ, ਥੋੜਾ ਜਿਹਾ ਜ਼ਰੂਰ ਦਿਵਾਓ ਵੀ ਭਾਈ ਦੇਖੋ, ਉਹ ਵੀ ਲੜਕੀ ਦਾ ਬਾਪ ਹੈਗਾ ਵੇ। ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ, ਪਰ ਮੈਂ ਲੜਕੀਆਂ ਵਾਲਾ ਵਾ, ਮੈਂ ਇੱਕ ਪੋਸਟ ਨਹੀਂ ਉਹਦੀ ਦੇਣੀ ਹੈਗੀ, ਨਹੀਂ ਦੇਣੀ ਹੈਗੀ।
ਤੁਸੀਂ ਕੋਈ ਐਫ I R ਵੀ ਦਰਜ ਕਰਾਈ ਸੀ?
ਕਿਉਂਕਿ ਹਾਂਜੀ, ਐਫ ਆਈ ਆਰ ਤਾਂ ਉਹੀ ਐਮ ਐਲ ਆਰ ਜਿਹੜੀ ਹੈ, ਇਹਨਾਂ ਨੇ ਮਾਰਕੁੱਟ ਤੇ ਗਏ, ਉਹੀ ਕਰਾਈ ਸੀ ਸੀ ਹੋਰ ਤਾਂ ਅਸੀਂ ਕੁਝ ਵੀ ਨਹੀਂ ਕਰਾਇਆ।
ਐਫ ਆਈ ਆਰ ਵੀ ਤੁਸੀਂ ਕੋਈ ਦਰਜ ਕਰਾਈ?
ਇੱਕ ਚਲੋ ਵੇਟ।
ਡਿਸਚਾਰਜ ਤੋਂ ਬਾਅਦ ਜਦੋਂ ਘਰ ਆਈ ਹੈਗੀ ਹੈ, ਘਰ ਜਾ ਕੇ ਉਹਨੇ ਉੱਤੇ ਦੇਖਿਆ, ਉੱਤੇ ਇੰਨਾ ਕੁ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ। ਉਹਨੇ ਕੰਮ ਵਾਲੀ ਨੇ ਕਿਹਾ ਵੀ ਬੇਟੇ, ਕੱਪੜੇ ਲੈ ਆ। ਕਹਿੰਦੀ ਆਂਟੀ, ਕੱਪੜੇ ਬਹੁਤ ਗੰਦੇ हैं, आप ना इसको मैं लिफाफे में डाल देती हूँ, आप पीछे से उतार के पीछे वॉशरूम में अंदर ले जाके अलग करके दे दो, मैं ऐसे ही इसको धुला दूंगी। ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ। ਸਰ, ਤੁਸੀਂ ਸਾਰੇ ਇੰਨੇ ਲਰਨਡ ਪਰਸਨ ਹੈਗੇ ਹੋ, ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਐਦਾਂ ਉਤਾਰਾਂਗੇ? ਔਰ ਸੈਕੰਡ, ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਐਦਾਂ ਉਤਾਰਾਂਗੇ ਪਿੱਛੋਂ ਦੀ ਜਾ ਕੇ? ਦੇਖੋ ਨਾ, ਇੱਕ ਆਪਣੇ ਹੱਥ ਇੱਕ ਕਲਿੱਪ ਲੱਗ ਗਈ ਵੀ ਇਹ ਉਤਾਰਦੇ ਪੈਣ, ਉਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਤੋੜ ਕਰੀ ਜਾਈਏ। ਲੇਕਿਨ ਇੱਕ ਜਨਰਲ ਸੈਂਸ ਚਾਹੀਦੀ ਹੈਗੀ ਹੈ ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ, ਕਿਆ ਉਹ ਆਪਣੇ ਘਰ ਦੇ ਵਿੱਚ ਆਪ ਹੀ ਚੋਰੀ ਕਰੇਗਾ? ਉਹਦੇ ਕੋਈ ਬਾਹਰ ਕੋਈ ਅਮ, ਜਾਂ ਤਾਂ ਉਹਦੇ ਕੋਈ ਥੱਲੇ ਉਹਦੇ ਮਾਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਕਿਤੇ ਉਹ ਨਾ ਦੇਖ ਲੈਣ। ਯਾਰ, ਕਿਆ ਮਤਲਬ ਨੌਨਸੈਂਸ ਦੀ ਗੱਲ ਹੈ ਵੀ ਉਹ ਉਸ ਕੱਪੜਿਆਂ ਨੂੰ ਆਪਾਂ ਸੋਨੇ ਦਾ ਰੂਪ ਦਿੱਤਾ। ਸਰ, ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਹੈ, ਉਸ ਪਰਮਾਤਮਾ ਦੇ ਅੱਗੇ ਕੋਈ ਨਹੀਂ ਜਿੱਤ ਸਕਦਾ। ਅਲਟੀਮੇਟਲੀ ਆਪਾਂ ਉਹਦੀ ਅਦਾਲਤ ਤੇ ਜਾਣਾ ਹੀ ਜਾਣਾ ਹੈਗਾ ਵੇ। ਅਗਰ ਮੈਂ ਗਲਤ ਕੀਤਾ ਨਾ, ਤਾਂ ਮੇਰਾ ਸੱਤਿਆਨਾਸ਼ ਹੋਏਗਾ, ਸਰਵਨਾਸ਼ ਹੋਏਗਾ, ਮੇਰੇ ਪਰਿਵਾਰ ਦਾ ਹੋਏਗਾ। ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਰੱਬ ਬਖਸ਼ਦਾ ਕਿਸੇ ਨੂੰ ਵੀ ਨਹੀਂ ਹੈਗਾ। ਬੜੀ ਵੱਡੀ ਮਾਰ ਹੈ ਹੁੰਦੀ ਦੇਖਣ ਨਾਲ।
ਤੁਸੀਂ ਤੁਸੀਂ ਕਹਿੰਦੇ ਹੋ ਸੋਨਾ ਸਾਰੇ ਉਹ ਵਾਪਸ ਲੈ ਗਏ ਆਪ?
ਹਮ। ਸਰ, ਸਾਰਾ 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 ਟੈਚੀਆਂ ਹੀ ਭਰ ਕੇ ਲੈ ਗਈ ਹੈਗੀ ਹੈ।
ਤੁਹਾਡੇ ਕੋਲ ਕੋਈ ਪ੍ਰੂਫ ਹੈ? ਤੁਹਾਡੇ ਕੋਲ ਪ੍ਰੂਫ ਹੈ ਇਸ ਬਾਰੇ ਵੀ ਉਹ ਸੋਨਾ ਲੈ ਕੇ ਗਏ?
ਕਿਹੜਾ ਜੀ? ਸਰ, ਮੇਰੀ ਗੱਲ ਨਹੀਂ ਸਮਝੇ ਹੈਗੇ। ਪ੍ਰੂਫ ਤਾਂ ਉਸ ਚੀਜ਼ ਦਾ ਹੁੰਦਾ ਹੈਗਾ ਨਾ ਜਦੋਂ ਮੈਂ ਕੋਲ ਬਹਿ ਕੇ ਕੋਈ ਕੰਮ ਕਰਦਾ ਪਿਆ ਹੋਗਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ, ਸਾਰਾ ਉਹ ਸਮਾਨ ਕੁੜੀ ਦੇ ਕੋਲ ਪਿਆ ਹੋਇਆ ਹੈਗਾ ਆਪਣੀ। ਦੇਖੋ, ਸਾਡੇ ਘਰਾਂ ਦੇ ਵਿੱਚ ਨੂੰਹ ਧੀ ਦੇ ਵਿੱਚ ਦ- ਦਖਲ ਨਹੀਂ ਦਿੰਦੇ ਵੀ ਠੀਕ ਹੈ, ਇੱਕ ਚੀਜ਼ ਇਹਦੀ ਹੈਗੀ ਹੈ, ਇਹ ਸੰਭਾਲੇ, ਇਹ ਆਪਣੇ ਕੋਲ ਰੱਖੇ, ਪਾਵੇ, ਲਾਵੇ, ਰੱਖੇ, ਜੋ ਮਰਜ਼ੀ ਕਰੇ। ਅਗਰ ਉਸ ਦੇ ਵਿੱਚ ਉਹ ਪਲਾਨਿੰਗ ਕਰਕੇ ਉਹ ਕਰਦੀ ਵੀ ਹੈਗੀ, ਤੇ ਸਾਡਾ ਤਾਂ ਯਾਰ ਇੰਨਾ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ, ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈਆਂ ਹੋਈਆਂ।
ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ। ਇਹ ਵੀ ਕੁੜੀ ਮੈਂ ਘਰੋਂ ਆ- ਆਪ ਹੀ ਵਿਆਹੀਆਂ ਹੋਈਆਂ।
ਇਹ ਫਸਟ ਟਾਈਮ ਹੈ ਹਮ ਐਸੇ ਆਏ।
ਇਹਦੇ ਨਾਲ ਦੀਆਂ ਨੌ ਕੁ- ਨੌ ਧੀਆਂ ਮੈਂ ਹੋਰ ਲਿਆਂਦੀਆਂ ਹੋਈਆਂ ਹੈਗੀਆਂ। ਮਤਲਬ ਸਾਡੇ ਨਾਲ ਸਾਰਾ ਮਤਲਬ ਇਹੋ ਜਿਹੀ ਅਨਹੋਣੀ, this is the first time ਵੀ ਮੈਂ ਆਪਣੀ ਪੈਂਹਠ ਸਾਲ ਦੀ ਉਮਰ 'ਚ ਇਹੋ ਜਿਹੀ ਚੀਜ਼ ਦੇਖੀ ਹੈਗੀ। ਮੈਂ ਤਾਂ ਕਹਿੰਦਾ ਸੀ ਕਿ ਰੱਬ ਇਹ ਮੈਨੂੰ ਪਹਿਲਾਂ ਚੱਕ ਲੈਂਦਾ ਤੇ ਬਾਅਦ ਚ ਜੋ ਹੁੰਦਾ ਉਹ। ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਡੀਐਮਸੀ ਦੇ ਵਿੱਚ। ਡੀਐਮਸੀ ਦੇ ਵਿੱਚ ਕਰਕੇ ਮੈਂ ਕਿਹਾ, ਯਾਰ ਕਿਉਂ ਘਰ ਦੀ ਇੱਜ਼ਤ ਆਪਾਂ ਇਹੋ ਜਿਹੀ ਗੱਲ ਕਰਨੀ ਹੈਗੀ ਹੈ ਵੀ ਛੱਡੋ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ। ਇਨ ਦੀ ਮੀਨ ਟਾਈਮ ਸਵੇਰੇ ਉਹਦੇ ਫਾਦਰ ਨੇ ਸਾਡੇ ਅਗੇਂਸਟ ਕੰਪਲੇਂਟ ਕਰਤੀ। ਇੱਕ ਤਾਂ ਮਾਰ ਕੇ ਔਰ ਉੱਤੋਂ ਜਾ ਕੇ ਸਾਡੇ ਉੱਤੇ ਕੰਪਲੇਂਟ ਕਰ ਦਿੱਤੀ। ਸਾਡੇ ਉੱਤੇ ਕੰਪਲੇਂਟ ਕਰਨ ਤੋਂ ਬਾਅਦ ਫਿਰ ਅਸੀਂ ਕਿਹਾ, ਯਾਰ ਇਹ ਤਾਂ ਜ਼ਿਆਦਾ ਹੀ ਨਜਾਇਜ਼ ਹੋ ਰਹੀ ਹੈਗੀ ਹੈ। Then we have gone. ਉਸ ਤੋਂ ਬਾਅਦ ਕੁੜੀ ਨੂੰ ਛੁੱਟੀ ਆਈ, ਉਹਦੀ ਐਮਐਲਆਰ ਕਟਾ ਕੇ ਤੇ ਫਿਰ ਅਸੀਂ ਪਰਚਾ ਦਰਜ ਕੀਤਾ। ਉਹਦੇ ਵਿੱਚ ਚਾਰ ਨਾਮ ਸੀਗੇ, ਜਿਹਦੇ ਚ ਸਿਰਫ ਅਹ, ਮਾਨਯੋਗ ਪੁਲਿਸ ਨੇ ਸਿਰਫ ਉਹ- ਉਹਦੇ ਫਾਦਰ ਤੇ ਹੀ ਪਰਚਾ ਪਾਇਆ, ਜਦਕਿ ਸਾਡੀ ਮੰਗ ਹੈ ਸੁਨੀਲ ਮਲਹੋਤਰਾ ਦੇ, ਜਦਕਿ ਸਾਡੀ ਮੰਗ ਸੀਗੀ ਵੀ ਜਿੰਨੇ ਵੀ ਸਾਰੇ ਇਨਵੋਲਵ ਨੇ ਉਹਨਾਂ ਤੇ ਪਰਚਾ ਦਰਜ ਕਰੋ।
ਕੌਣ ਕੌਣ ਇਨਵੋਲਵ ਸੀਗਾ?
ਉਹ ਅਹ, ਚਾਰੇ ਲੜਕੀ ਅਹ, palak malhotra, ਉਸਦਾ ਬ੍ਰਦਰ ਮ੍ਰਿਦੁਲ ਮਲਹੋਤਰਾ ਔਰ ਉਸਦੀ mother, I don't know his name, her name.
ਨਾਮ? C C T V footage ਹੈ?
ਹਾਂਜੀ, ਹਾਂ, ਯੈਸ, ਹੈਗੀ ਹੈਗੀ ਫੋਟੋ ਹੈਗੀ, ਯੈਸ।
ਫੁਟੇਜ ਠੀਕ।
ਉਹਨਾਂ ਨੂੰ ਜੁਆਇੰਟ ਫੈਮਿਲੀ ਦਾ ਮੀਨਿੰਗ ਹੀ ਨਹੀਂ ਪਤਾ, ਜੁਆਇੰਟ ਫੈਮਿਲੀ ਕਿਹਨੂੰ ਕਿਹਾ ਜਾਂਦਾ। ਮੇਰੇ ਮਾਇਕੇ ਵੀ ਜੁਆਇੰਟ ਫੈਮਿਲੀ, ਅੱਗੋਂ ਮੈਂ ਸਸੁਰਾਲ ਵਿੱਚ ਵੀ ਜੁਆਇੰਟ ਫੈਮਿਲੀ ਹਾਂ। ਮੇਰੀ ਮੈਰਿਜ ਨੂੰ ਚੌਵੀ ਪੱਚੀ ਸਾਲ ਹੋ ਚੁੱਕੇ, ਠੀਕ ਹੈ। ਸਾਨੂੰ ਪਤਾ ਜੁਆਇੰਟ ਫੈਮਿਲੀ 'ਚ ਹਾਸਾ ਖੇਡਾ, ਰੋਣਾ, ਸੁੱਖ ਦੁੱਖ ਸਭ ਕੁਝ ਹੁੰਦਾ, ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ, ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ ਤੇ ਇੰਨੀ ਵੱਡੀ ਉਂਗਲ ਉਠਾਈ ਕਿ ਇੰਨੇ ਗਲਤ ਇਲਜ਼ਾਮ ਲਗਾਏ।
ਲੋੜ ਨਹੀਂ।
ਹਾਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ, ਕੋਈ ਹੈ ਪ੍ਰੂਫ ਦੱਸਣ।
ਪ੍ਰੂਫ ਤਾਂ ਹੋਏਗਾ ਜੇ ਕੁਝ ਹੋਇਆ ਹੋਏਗਾ।
ਹਾਂ, ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ, ਠੀਕ ਹੈ, ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ, ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਖਾਣਾ ਵਗੈਰਾ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ ਹੈ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਉਲਟਾ ਖੁਦ ਬਣਾਓ।
ਤੁਹਾਡੇ ਘਰੇ ਕੋਈ ਟਾਈਮਿੰਗ ਤਾਂ ਨਹੀਂ ਫਿਕਸ ਹੈਗੀ ਵੀ ਇੰਨੇ ਵਜੇ ਕੋਈ ਖਾਏਗਾ, ਇੰਨੇ ਵਜੇ?
ਮਦਰ ਜੀ, ਸਾਡੇ ਘਰ ਤਾਂ ਇਸ ਤਰ੍ਹਾਂ ਬਾਰਾਂ ਵਜੇ ਆਓਗੇ, ਬਾਰਾਂ ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ, ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ।
ਬੱਚੇ ਨੇ ਆਪ ਹੀ।
ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ ਢਾਈ ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ? ਬਸ ਸ਼ਾਦੀ ਹੋ ਗਈ ਦਾ ਮਤਲਬ ਇਹ ਤਾਂ ਨਹੀਂ ਹਜੇ ਵੀ ਅਸੀਂ ਮਾਇਕੇ ਵਾਲੇ ਰੂਲ ਫੇਸ ਕਰੀਏ ਕਿ ਢਾਈ ਵਜੇ ਉੱਠ ਕੇ ਨੀਚੇ ਆਈਏ।
ਜਿਹੜਾ ਸੀਸੀ ਕੈਮਰੇ ਘਰ ਦੇ ਸੀਸੀ ਕੈਮਰੇ ਲੱਗੇ ਉਹ ਕੁੜੀ ਦੇ ਮੋਬਾਈਲ ਨਾਲ ਅਟੈਚ ਹੈਗੇ।
ਹਾਂਜੀ ਜੀ, ਬਿਲਕੁਲ, ਤभी ਉਹਨਾਂ ਨੇ ਵੀਡੀਓ ਨਿਕਾਲੀ ਆ ਨਾ।
ਹਾਂਜੀ ਹਾਂਜੀ ਘਰ ਦੀ ਮੈਂਬਰ ਸੀ ਸਰ, ਸਾਡੇ ਘਰ ਦੀ ਮੈਂਬਰ ਸੀ, ਸਾਡੇ ਘਰ ਦੀ।
ਜਿਹੜਾ ਤੁਹਾਡਾ ਉਹ ਜਿਹੜਾ ਗੋਲਡ ਰੁਪਇਆ ਕਹਿ ਰਹੇ, ਜਿਹੜਾ ਸਾਡਾ ਗੋਲਡ ਵਗੈਰਾ ਪਿਆ, ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਹੈ?
ਨਹੀਂ, ਉਹ ਲੈ ਗਏ ਹੋਏ ਆ, ਤਿੰਨ ਟੈਚੇ ਕਿਸ ਗੱਲ ਦਾ ਪ੍ਰੂਫ ਹੈ? ਸਾਰਾ ਸਮਾਨ ਲੈ ਕੇ ਗਏ।
ਉਹ ਸੀਸੀਟੀਵੀ ਫੁਟੇਜ ਜਿਹਦੇ ਵਿੱਚ ਰੱਸੀ ਦੇ ਵਿੱਚ ਗੱਲ ਕਰਦੇ, ਉਹਦੇ ਵਿੱਚ ਕੀ ਸੱਚਾਈ ਹੈ?
ਹਾਂਜੀ ਹਾਂਜੀ।
ਉਹ ਮੈਂ
ਹਾਂਜੀ, ਇੱਥੇ
ਮੈਂ
ਹੂੰ ਹੂੰ
ਸੀਸੀਟੀਵੀ ਦੇ ਵਿੱਚ ਵੀਡੀਓ ਦਿਖਾ ਰਹੇ ਜੁੱਲੀ ਉਤਾਰ ਰਹੇ, ਉਹਦਾ ਕੀ ਹੈ?
ਉਹ ਕੱਪੜੇ ਹੈ।
ਮੈਲੇ ਕੱਪੜੇ ਸੀ।
ਤੇ ਉਹ ਇਸ ਤਰ੍ਹਾਂ ਹੈਗਾ, ਸਾਡੀ ਨੂੰਹ ਦਾਖਲ ਸੀ।
ਤੁਸੀਂ ਦੱਸਣਾ ਕਿ ਉਹਨਾਂ ਨੇ ਦੱਸਣਾ ਜੀ?
ਮੈਂ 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 ਦੱਸਾਂ।
ਇੱਕ ਮਿੰਟ।
ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚਲ ਦੋਹਤਾ ਹੈ, ਅੱਛਾ ਬ- ਬ- ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹਸਪੀਟਲ ਦਾਖਲ ਹੋਈ ਹੈ। ਅੱਜ ਤੱਕ ਮੇਰੀ ਧੀ ਕਦੀ ਹਸਪੀਟਲ ਦਾਖਲ ਨਹੀਂ ਹੋਈ ਸੀਗੀ। ਤੇ ਮੇਰੀ ਧੀ ਘਰੇ ਕਹਿੰਦੀ ਰੋਟੀ ਨਹੀਂ ਮਿਲਦੀ। ਇਹ ਜੇ ਤਿੰਨ ਮਹੀਨੇ ਰਹੀ, ਇਹਨੇ ਤਿੰਨ ਮਹੀਨੇ ਬਾਜ਼ਾਰ ਹੀ ਰੋਟੀ ਖਾਧੀ ਹੈ। ਘਰ ਤਾਂ ਕਦੀ ਉਹਨਾਂ ਨੇ ਰੋਟੀ ਖਾਧੀ ਨਹੀਂ, ਨਾ ਮੇਰੇ ਦੋਹਤੇ ਨੇ ਨਾ ਇਹਨੇ ਰੋਟੀ ਖਾਧੀ ਹੈ। ਤੇ ਜਿਹੜੇ ਦੋ ਤਿੰਨ ਮਹੀਨੇ ਪਹਿਲੇ ਵੀ ਮੰਗੀ ਰਹੀ, ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ। ਤੇ ਐਵੇਂ ਇਲਜ਼ਾਮ ਝੂਠੇ ਲਗਾਏ ਜਾਣ। ਮੇਰੀ ਧੀ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀ। ਇੰਨਾ ਕੁ ਉਹਨੂੰ ਟੌਰਚਰ ਕੀਤਾ, ਇੰਨਾ ਕੁ ਟੌਰਚਰ ਕੀਤਾ, ਵਿਚਾਰੀ ਬੇਹੋਸ਼ ਰਹਿੰਦੀ ਸੀ, ਮਾਰ ਕੁੱਟ ਕੇ ਉਹਨੂੰ ਸੁੱਟ ਗਏ। ਮੈਂ ਤਾਂ ਆਪਣੇ ਕੁੜਮਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਹਤੇ ਦਾ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ। ਮੇਰੇ ਤਾਂ ਮੇਰੀ ਕੁੜੀ ਨੂੰ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ। ਮੇਰੇ ਦੋ ਘਰ ਖਰਾਬ ਹੋਏ, ਮੇਰੇ ਪੁ- ਦੋਹਤੇ ਦਾ ਹੋਇਆ, ਮੇਰੀ ਧੀ ਦਾ ਘਰ ਖਰਾਬ ਹੋਇਆ, ਤੇ ਮੈਨੂੰ ਵੀ ਜਿਹੜੀ ਕੁੜਮਾਂ ਕੋਲੋਂ ਬਦਨਾਮੀ ਮਿਲੀ, ਮੁਖਤ ਹੀ ਮਿਲਦੀ।
ਜੀ, ਅਗਰ ਗੱਲ ਕਰੀਏ, ਤੁਸੀਂ ਪਹਿਲਾਂ ਮਾਮਲਾ ਦਰਜ ਕਰਾਇਆ ਸੀਗਾ ਉਹਨਾਂ ਉੱਤੇ?
ਕੁੜੀ ਵਾਲੇ ਤੁਹਾਡੇ ਰਿਸ਼ਤੇਦਾਰ, ਕੁੜੀ ਵਾਲੇ ਤੁਹਾਡੇ ਰਿਸ਼ਤੇਦਾਰ?
ਹਾਂਜੀ,
ਮਾਮਲਾ ਪਹਿਲਾਂ ਤੁਹਾਡੇ ਕੋਲ ਵੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਦੇ ਉੱਤੇ, ਜਿਹੜਾ ਹੈ ਕੰਪਲੇਂਟ
ਕੀ ਚੀਜ਼ ਹੈ?
F I R.
ਨਹੀਂ
ਦਿੱਤੀ ਸੀ ਪੁਲਿਸ ਨੇ?
ਨਹੀਂ ਨਹੀਂ।
ਸਰ, ਉਹ ਮੈਂ ਮੈਂ ਮੈਂ।
ਉਹ ਉਹ ਮਾਰ ਕੁੱਟ ਕੇ ਮੇਰੀ ਧੀ ਨੂੰ ਸੁੱਟ ਗਏ। ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਮਾਰ ਕੁੱਟ ਕੇ ਸੁੱਟ ਗਏ। ਉਹ ਸਾਰੇ ਆਏ ਜੀ, ਕਹਿੰਦੇ ਧੀ ਦੇ ਘਰ 'ਚ ਦਖਲ ਦਿੰਦੀ ਮਾਂ। ਮੈਂ ਧੀ ਦਾ ਘਰ ਬਰਬਾਦ ਕਰਨਾ ਸੀ? ਤੀਹ ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ। ਹੁਣ ਮੈਂ ਇਹਦੇ ਆਇਆ ਆਪਣੀ ਧੀ ਦਾ ਘਰ ਬਰਬਾਦ ਕਰ। ਮੈਂ ਤੇ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜਾਏ, ਚੱਲ ਮੇਰੇ ਰਿਸ਼ਤੇਦਾਰ ਬਣ ਜਾਣ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਇਹ ਲੁਧਿਆਣੇ ਤੋਂ ਮਾਮਲਾ ਸਾਹਮਣੇ ਆਇਆ ਹੈ, ਜੋ ਪਹਿਲਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਲੜਕੀ ਵਾਲਿਆਂ ਨੇ ਵੀ ਆਪਣਾ ਪੱਖ ਰੱਖਿਆ ਸੀ, ਜੋ ਹੁਣ ਲੜਕੇ ਵਾਲਿਆਂ ਨੇ ਆਪਣਾ ਪੱਖ ਰੱਖਿਆ ਹੈ ਅਤੇ ਵੱਡੇ ਇਲਜ਼ਾਮ ਲਾਏ ਨੇ ਲੜਕੀ ਅਤੇ ਉਹਨਾਂ ਦੇ ਪਰਿਵਾਰ ਉੱਪਰ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।